ਇਹ ਕਹਿੰਦੇ ਵੀ ਕਦੀ ਕੈਨੇਡਾ ਦੇ ਵਿੱਚ ਧੁੰਮਾਂ ਪਾਉਂਦਾ ਆ, ਵੱਡੇ ਵੱਡੇ ਮੁਲਕਾਂ ਦੇ ਵਿੱਚ ਸਿਰੇ ਦੀਆਂ ਰੇਡਾਂ ਪਾਉਣ ਵਾਲਾ ਇਹ ਆ ਕੈਲਰਮ ਦੀ ਧਰਤੀ ਦਾ ਰਵੀ ਮੇਰੇ ਮਿੱਤਰੋ। ਸਾਹਮਣੇ ਕਹਿੰਦੇ ਸ਼ੀਲੂ ਦਾ ਵੀਰ ਆ ਮਨੀਸ਼ ਬਲਹਾਰਾ, ਇਹ ਤਰ੍ਹਾਂ ਲਵਲੀ ਮਹਿੰਦਵਾਲ ਦੀ ਧਰਤੀ ਦਾ। ਆਓ ਗਿੰਨੀ ਵਰਗੇ ਚਾਰ ਜਾਫੀ ਨੇ, ਆਓ ਦੁਨੀਆ ਦੇ ਕਹਿੰਦੇ ਖਰੇ ਤੋਂ ਖਰੇ ਆ, ਪਰੇ ਤੋਂ ਪਰੇ ਆ, ਚੋਟੀ ਚੋਟੀ ਦੇ ਮੱਲ ਆਏ ਹੋਇਆ। ਇਹ ਆ ਲਵਲੀ, ਆਓ ਕੈਲਰਮ ਵਾਲਾ ਰਵੀ ਕਹਿੰਦੇ ਅੰਕ ਦਾ ਵਾਧਾ ਕਰ ਚੁੱਕਿਆ ਹੈ। ਆਹ ਕਹਿੰਦੇ ਵੀ ਖੀਰਾਲ ਦੀ ਧਰਤੀ ਦਾ ਆਇਆ ਦੁਗ ਦੁਗ, ਖੀਰਾਲ ਦੇ ਬੁਲਟ ਨੂੰ ਲੋਕੀ ਆ ਕਹਿੰਦੇ ਦੁਗ ਦੁਗ ਕਹਿੰਦੇ ਨੀ ਮਿੱਤਰਾਂ ਦੇ ਕੱਪ ਤੇ ਕੁੜੇ।
ਆਓ ਵੇਖ ਲਲਕਾਰੇ ਪੈਂਦੇ, ਆ ਬੁਲਟ ਹੈ, ਇਹ ਟੋਰਾਂਟੋ ਦੇ ਵਰਲਡ ਕੱਪ ਦਾ ਇਸ ਸਾਲ ਕਹਿੰਦੇ ਬੈਸਟ ਰੇਡਰ ਬਣਿਆ ਨੌਜਵਾਨ ਬੁਲਟ, ਅੰਕ ਦਾ ਵਾਧਾ ਕਰਦਾ ਹੋਇਆ। ਉਧਰ ਮੱਲੀਆਂ ਵਾਲਾ ਮਨੀ, ਹਾਕਮ ਵਾਲੇ ਪਿੰਡ ਦਾ ਜੱਗੂ ਆਖਦੇ ਆ ਵੀ ਅੱਜ ਕਹਿੰਦੇ ਅਸੀਂ ਯਾਰੀਆਂ ਪੁਗਾਉਣ ਆਏ ਆ। ਬਲਾਚੌਰ ਵਾਲੇ ਰਾਣੇ ਦੇ ਨਾਲ ਪਿਆਰ ਹੈ ਇਹਨਾਂ ਭਰਾਵਾਂ ਦਾ, ਪਰ ਸਾਹਮਣੇ ਕਬੱਡੀ ਪੈਂਦੀ ਹੈ, ਚਾਰ ਜਾਫੀ ਹੈ, ਮਹਿਮਦਵਾਲ ਪਿੰਡ ਹੈ। ਲੈ ਵੀ ਗਿੰਨੀ ਓਏ, ਕਹਿ ਨਾਲ ਦੇ ਨੂੰ ਜੱਫਾ ਚਾਹੀਦਾ, ਰੇਡਾਂ ਭਾਵੇਂ ਲੱਖ ਪੈਂਦੀਆਂ।
ਪਰ ਗੱਲ ਜੱਫਿਆਂ ਤੇ ਮੁੱਕਣੀ ਆ, ਰੇਡਾਂ ਭਾਵੇਂ ਲੱਖ ਪੈਂਦੀਆਂ। ਪਾਲ ਮਾਹਲਾਂ ਦੀ ਧਰਤੀ ਦਾ ਨੌਜਵਾਨ ਆ, ਮਨੀ ਮੱਲੀਆਂ ਦੀ ਧਰਤੀ ਦਾ। ਦੁਆਬੇ ਵਾਲਾ ਇੱਕ ਕੰਨੀ ਤੇ ਹੈ, ਇੱਕ ਕੰਨੀ ਤੇ ਕਹਿੰਦੇ ਵੀ ਆ ਮਾਲਵੇ ਵਾਲਾ ਮੁੰਡਾ। ਹੁਣ ਵੇਖਦੇ ਵੀ ਇਸ ਸਮੇਂ ਇਹ ਆ ਪਾਲ ਜੱਗੂ, ਕੌਣ ਅੱਗ ਕੱਢੂ, ਦੱਸੂਗਾ ਸਮਾਂ ਮੇਰੇ ਮਿੱਤਰੋ। ਲਓ ਪੁਆਇੰਟ ਜਿਹੜਾ ਇਸ ਸਮੇਂ ਧਾਬੀ ਦੇ ਲਈ ਅੰਕ ਦਾ ਵਾਧਾ ਹੋ ਚੁੱਕਿਆ ਹੈ ਕਿ ਭਿੜਦੇ ਨੇ ਸਾਨ੍ਹ, ਕਹਿੰਦੇ ਜ਼ੋਰ ਲੱਗੂ ਪੱਟਾਂ ਦਾ, ਨੀ ਕੱਢ ਲਵੀਂ ਟਾਈਮ ਮੇਲਾ।
ਆਹ ਭਗੜਾਣੇ ਵਾਲੇ ਜੱਟਾਂ ਦਾ ਮੇਲਾ ਕਦੇ ਭਗੜਾਣੇ ਵਾਲੇ ਵੀਰਾਂ ਦਾ ਹੈ। ਆ ਰਵੀ ਹੈ ਕੈਲਰਮ ਵਾਲਾ, ਹਰਿਆਣੇ ਵਾਲਾ, ਹਰਿਆਣੇ ਕਾ ਛੋਰਾ ਕਦੇ ਕਬੱਡੀ ਪਾ ਰਿਹਾ ਹੈ। ਸਾਹਮਣੇ ਚਾਰ ਹੈ, ਮਹਿਮਦਵਾਲ ਪਿੰਡ ਹੈ ਮੁੰਡਿਆਂ ਦਾ, ਜ਼ਿਲ੍ਹੇ ਕਪੂਰਥਲੇ ਵਿੱਚ। ਆ ਮੁੰਡਾ ਕਰਦਾ ਕਮਾਲ, ਪਰ ਕੈਲਰਮ ਵਾਲਾ ਧੱਕੀ ਤੁਰਿਆ ਆਂਦਾ, ਕੈਲਰਮ ਵਾਲਾ ਕਦੇ ਧੱਕੀ ਤੁਰਿਆ ਆਂਦਾ। ਅਗਲੀ ਕਬੱਡੀ ਪਾਉਣ ਲਈ ਗੱਭਰੂ ਫਿਰ ਦੇਖਾਂ ਵੀ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਚਾਰ ਜਾਫੀ ਨੇ, ਆ ਬੁਲਟ ਹੈ, ਆ ਬੁਲਟ ਹੈ, ਇਹਦੀ ਬਾਹਲੀ ਮੰਗ ਹੈ। ਇਹ ਤਾਂਹੀਓ ਤੇ ਰਾਣੇ ਨੇ ਅੱਜ ਭਗੜਾਣੇ ਸੱਦਿਆ ਹੈ, ਤਾਂਹੀਓ ਤੇ ਬਾਈ ਰਣਜੀਤ ਹੋਰਾਂ ਨੇ ਆ ਮਹਿੰਗੇ ਮੁੱਲ ਦੇ ਖਿਡਾਰੀ ਸੱਦੇ ਹੈ। ਆ ਟੱਕਰ ਵੀ ਦੇਖਣ ਯੋਗ ਹੈ, ਆ ਟੱਕਰ ਵੀ
ਦੇਖਣ ਯੋਗ ਹੈ। ਆ ਮੱਲ ਕਹਿੰਦੇ ਸਿਰੇ ਸਿਰੇ ਦੇ ਨੇ। ਅੱਜ ਕਹਿੰਦੇ ਵੀ ਭਗੜਾਣੇ ਦੇ ਮੇਲੇ ਤੇ ਕੰਬਾਈਨਾਂ ਜਿੱਤਣੀਆਂ ਆਹ ਸੌਖੀਆਂ ਨਹੀਂ ਮੇਰੇ ਮਿੱਤਰੋ, ਆਹ ਸੌਖੀਆਂ ਨਹੀਂ ਮੇਰੇ ਮਿੱਤਰੋ। ਬਾਬਨ ਚੌਧਰੀ ਕਹਿੰਦਾ ਜੱਗੂ ਦੇ ਤਿੰਨ ਜੱਫੇ 21,000 ਦੇ, 21,000 ਦੇ ਦਿੱਤੇ ਜਾਣੇ ਆ। ਆਓ ਵੇਖਦੇ ਹਾਂ ਵੀ ਇਸ ਸਮੇਂ ਕੀ ਇਸ਼ਾਰਾ। ਪੁਆਇੰਟ ਜਿਹੜਾ ਗੁਰਪ੍ਰੀਤ ਵਰਿਆ ਵਾਲਾ ਕਹਿੰਦੇ ਹੇਜ ਕਬੱਡੀ ਕਲੱਬ ਦੇ ਲਈ, ਬਲਜਿੰਦਰੇ ਪਿੰਡ ਹੋਣਾਂ ਦੇ ਲਈ, ਕਰਨ ਬੂਟਰ ਹੋਣਾਂ ਦੇ ਲਈ ਇੰਗਲੈਂਡ ਦੇ ਵਿੱਚ ਖੇਡਿਆ। ਇਹ ਆ ਪਾਲ ਮਾਹਲਾਂ ਦੀ ਧਰਤੀ ਦਾ। ਲਓ ਪਾਲ ਤੇ ਮਨੀ, ਮਨੀ ਤੇ ਪਾਲ। ਨਿੰਮਾ ਸਰਪੰਚ ਸੁਖਵੀਰ ਬਾਸ਼ਲ ਕਹਿੰਦਾ ਮਨੀ ਤੇ ਜੱਗੂ ਦਾ ਜੱਫਾ 31-3100 ਦਾ। ਆ ਅਮਰੀਕ ਕੈਲਰਮ ਵਾਲਾ ਆ ਗਿਆ।
ਰਵੀ ਆ ਗਿਆ ਕੈਲਰਮ ਵਾਲਾ। ਜਿਹੜੇ ਢੇਰੀਆਂ ਕੋਲੇ ਵੀਰ ਖੜੇ ਆ, ਬਾਈ ਬਣ ਕੇ ਬਹਿ ਜਾਓ ਜਾਂ ਬਹਿ ਜਾਓ ਜਾਂ ਬਾਈ ਬਣ ਕੇ ਬਾਹਰਲੇ ਪਾਸੇ ਆ ਜਾਓ, ਬੇਨਤੀ ਹੈ, ਇਹ ਦਰਸ਼ਕਾਂ ਦੀ ਮੰਗ ਹੈ। ਪਰ ਸਾਹਮਣੇ ਰਵੀ ਹੈ, ਇੱਕ ਦਿਓਰੇ ਵਾਲਾ ਤਕੜਾ ਖੇਡਦਾ, ਇੱਕ ਆਲੋਵਾਲ ਢੇਰੀਆਂ ਦਾ ਤਕੜਾ ਖੇਡਦਾ, ਪਰ ਇਹਦਾ ਹਰਿਆਣੇ ਦੇ ਵਿੱਚ ਕਦੇ ਕੈਲਰਮ ਪਿੰਡ ਹੈ, ਰਵੀ ਦੀ ਕਦੇ ਕਬੱਡੀ ਪੈ ਰਹੀ ਹੈ। ਵੱਜੀ ਪ੍ਰੈਸ ਹੈ ਤੇ ਨੰਬਰ ਨੌਜਵਾਨ ਆਪਣੀ ਟੀਮ ਲਈ ਜਿਹੜਾ ਜੋੜਦਾ ਹੋਇਆ ਹੈ। ਢੋਡੇ ਮਾਜਰੇ ਵਾਲੇ ਗੁਰਮੁਖ ਦਾ ਤੇ ਵੱਡੇ ਵੀਰ ਸੁਰਜੀਤ ਕਕਰਾਲੀ ਦਾ, ਨਾਲ ਸਾਡੇ ਵੀਰ ਸਤਨਾਮ ਜੈਂਗੋ ਦਾ, ਸਾਰੇ ਬੁਲਾਰਿਆਂ ਦਾ ਧੰਨਵਾਦ ਹੈ। ਰੁਪਿੰਦਰ ਜਲਾਲ ਵੀਰਾ ਪੁੱਜਿਆ ਹੈ, ਪਰ ਆਹ ਸਾਹਮਣੇ ਪਾਲ ਮਾਲੇ ਦੀ ਧਰਤੀ ਦਾ ਕਦੇ ਕਬੱਡੀ ਪਾ ਰਿਹਾ ਹੈ। ਆ ਕਹਿੰਦੇ ਰੈਂਬੋ ਜਾਫੀ ਹੈ, ਆ ਰੈਂਬੋ ਜਾਫੀ ਹੈ, ਆ ਰੈਂਬੋ ਜਾਫੀ ਹੈ।
ਟੱਕਰ। ਟੱਕਰ।
ਪਾਲ, ਪਾਲ, ਪਾਲ ਤੇ ਜੱਗੂ। ਸਵਾਦ ਕਬੱਡੀ, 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 ਕਬੱਡੀ,
ਆ ਤੋਏ ਗੱਭਰੂ ਹੈ, ਆ ਤੋਏ ਗੱਭਰੂ ਹੈ। ਜੇ ਪੰਜਾਬੀਓ ਸਵਾਦ ਆਉਂਦਾ ਤਾੜੀ ਤੇ, ਆਓ ਬਣਦੀ ਆ, ਤਾੜੀ ਤੇ ਬਣਦੀ ਐ, ਤਾੜੀ ਤੇ ਲਲਕਾਰੇ ਵੱਜਦੇ ਨੇ। ਆਓ ਪੱਬਾਂ ਭਾਰ ਵੇਖੂ ਖੜ ਜੱਗ ਮਿੱਠੀਏ, ਅੱਜ ਬਾਈ ਰਣਜੀਤ ਦੇ ਮੇਲੇ ਤੇ ਨਿਕਲਣੀ ਆ।
ਅੱਗ ਮਿੱਠੀਏ, ਅੱਗ ਮਿੱਠੀਏ, ਅੱਗ ਨਿਕਲਦੀ ਏ। ਵਾਕਈ ਸਵਾਦ ਹੈ ਕਬੱਡੀ ਦਾ। ਲੋਕੀ ਕਹਿੰਦੇ ਨਜ਼ਾਰਾ ਲੈਣ ਆਏ ਆ। ਬਾਈ ਜੀ ਘਟਾ ਦਿਓ ਯਾਰ ਇਕੱਠ। ਵੀਰ ਬਣ ਕੇ ਲਾਈਵ ਵਾਲੇ ਜਿਹੜੇ ਵੀਰ ਗਰਾਊਂਡ 'ਚ ਹੈ ਨਾ, ਕੈਮਰਾ ਲੈ ਕੇ ਵੀਰੇ, ਚਾਰ ਬੰਦੇ ਤੁਸੀਂ ਦੋ ਦੋ ਹੋ ਜਾਓ, ਦੋ ਇੱਧਰਲੇ ਪਾਲੇ 'ਚ ਹੋ ਜਾਓ, ਦੋ ਉੱਧਰ ਹੋ ਜਾਓ, ਇਕੱਠੇ ਨਾ ਹੋ ਬਾਈ ਬਣ ਕੇ, ਕਿਉਂਕਿ ਬਾਹਰੋਂ ਦਰਸ਼ਕਾਂ ਨੂੰ ਦਿੱਕਤ ਆਉਂਦੀ ਹੈ। ਅਗਲੀ ਕਬੱਡੀ ਹੁਣ ਦੇਖਾਂ ਵੀ ਕੌਣ ਪਾਵੇਗਾ। ਦਰਸ਼ਕ ਵੀਰੋ, ਬੁਲਟ ਖੀਰਾਂਵਾਲ ਦੀ ਤੇ ਹਾਕਮ ਵਾਲੇ ਜੱਗੂ ਦੀ ਟੱਕਰ ਕਿਹਨੇ ਕਿਹਨੇ ਵੇਖਣੀ ਹੈ ਇੱਕ ਵਾਰੀ? ਦੁਨੀਆ ਸਵਾਦ ਲੈਣਾ ਚਾਹੁੰਦੀ ਹੈ। ਲੈ ਵੀ ਜੈਂਗੋ, ਘਰਾਚੋਂ ਦਾ ਕਬੱਡੀ ਕੱਪ ਯਾਦ ਹੈ ਵੀ ਉੱਥੇ ਗੱਲਾਂ ਟਿਕਾਣੇ ਲੱਗੀਆਂ। ਦੋਨੋਂ ਸਟਾਰ ਹੈ ਸਾਡੀ ਖੇਡ ਕਬੱਡੀ ਦੇ, ਭਾਵੇਂ ਉਹ ਜੱਗੂ ਹੈ, ਅੱਜ ਵਾਪਸੀ ਕੀਤੀ ਹੈ ਸੀਜ਼ਨ ਦੀ, ਤੇ ਕਹਿੰਦੇ ਬੁਲਟ ਟੋਰਾਂਟੋ ਦੇ ਵਰਲਡ ਕੱਪ ਦਾ ਬੈਸਟ ਰੇਡਰ। ਜਿਹੜਾ ਨੰਬਰ ਹੋਲਡ ਸੀ ਉਹ ਚੈੱਕ ਕਰ ਲਓ ਜੀ, ਜਿਹੜਾ ਨੰਬਰ ਹੋਲਡ ਕੀਤਾ ਗਿਆ ਹੈ। ਜਿਹੜੇ ਰੈਫਰੀ ਵੀਰ ਬਾਹਰ ਹੈ, ਜੈਲੀ ਬਾਈ ਕਹਿ ਦਿਓ ਜਿਹੜੇ ਰੈਫਰੀ ਵੀਰ ਹੈ ਵੀ ਆਪਾਂ ਚੈੱਕ ਕਰ ਲਈਏ।
ਉਹ ਚੈੱਕ ਕੀਤਾ ਜਾਵੇ।
ਜੈਂਗੋ ਜੀ, ਤੁਹਾਡੇ ਇਧਰ ਮਗਰ ਇੱਕ ਸਨਮਾਨ ਹੋਣਾ, ਪੁੱਛਿਓ ਝਾਰੀ ਦਾ ਜਾਂ ਕਿਹੜੇ ਭਰਾ ਦਾ ਹੈ।
ਸਾਡੇ ਝਾਰੀ ਦਾ ਕਹਿੰਦੇ ਵੱਡੇ ਕੱਪ ਦੇ ਨਾਲ ਵੀ ਮਾਨ ਸਨਮਾਨ ਕੀਤਾ ਜਾਣਾ ਵਿਸ਼ੇਸ਼ ਤੌਰ ਤੇ। ਲੈ ਵੀ ਝਾਰੀ, ਜੇ ਮੈਚ ਤੋਂ ਬਾਅਦ ਕਰਾ ਲਈਏ ਤਾਂ ਗੱਲ ਬਾਹਲੀ ਵਧੀਆ।
ਹਾਂ, ਝਾਰੀ ਨੂੰ ਲੈ ਵੀ ਜੈਂਗੋ, ਮੁਬਾਰਕਬਾਦ ਹੈ ਝਾਰੀ ਨੂੰ ਸੁਹਾਣੇ ਦੇ ਕੱਪ ਤੇ ਗੱਡੀ ਦਿੱਤੀ ਜਾਣੀ ਹੈ।
ਮੈਚ ਬਹੁਤ ਵੱਡਾ। i20 ਦੀ ਗੱਲ ਹੋਣੀ ਆ, ਸੁਹਾਣੇ ਦਾ ਮੇਲਾ ਮਸ਼ਹੂਰ। ਲਓ ਤਰਸੇਮ ਪੰਡਾਲ ਦਾ ਪੋਤਾ, ਕਮਲੀਏ ਰੇਡਰ ਆ ਝੋਟਾ। ਇਹ ਟੋਰਾਂਟੋ ਦੇ ਵਰਲਡ ਕੱਪ ਦਾ ਬੈਸਟ ਧਾਵੀ ਹੈ ਕਿ ਸਾਡੀ ਡਿੱਟੋ ਕਾਪੀ ਕਹਿੰਦਾ ਕਿੱਥੋਂ ਲੱਭਣੇ, ਪੈਦਾ ਸਾ ਨਵਾਂ ਕੋਈ ਟ੍ਰੈਂਡ ਕਰਾਂਗੇ। ਆ ਬੰਬ ਕਿੱਲ ਕੋਕਾ ਤਾਂ ਬਥੇਰੇ ਕਰਦੇ, ਅੱਤ ਦਾ ਵੀ ਸਿਰਾ ਸੀ।
ਐਂਡ ਐਂਡ ਕਰਾਂਗੇ, ਐਂਡ ਹੋ ਜਾਣਾ। ਆ ਮੱਲੀਆਂ ਵਾਲਾ 7.5 ਲੱਖ ਲੱਖ ਦੇ ਜੱਫੇ ਲਾਏ ਐ। ਇਹ ਮਨੀ ਹੈ ਮੱਲੀਆਂ ਵਾਲਾ, ਬਲਾਚੌਰ ਵਾਲੇ ਰਾਣੇ ਦੇ ਪਿਆਰ ਸਦਕਾ ਪੁੱਜਿਆ। ਐਨ ਜੱਗੂ ਨਾਲ ਦੇ ਨਾਲ ਪਿਆਰ ਹੈ। ਰਾਣਿਆਂ ਮੁਬਾਰਕਬਾਦ ਹੈ ਵੀ ਅੱਜ ਮੋਟਰਸਾਈਕਲ ਦਿੱਤਾ ਜਾਣਾ। ਗੁਰਸੇਵਕ ਬਾਬੇ ਹੋਣੀ ਕਹਿੰਦੇ ਵੀ ਰਾਣੇ ਨੂੰ ਮੋਟਰਸਾਈਕਲ ਦੇਵਾਂਗੇ, ਬਾਈ ਰਣਜੀਤ ਹੋਣੀ ਕਹਿੰਦੇ। ਪਰ ਆਪਾਂ ਮੈਚ ਜਿਹੜਾ ਹੈ, ਥੋੜੀ ਸੱਟ ਹੈ ਪਲੇਅਰ ਦੇ, ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ।
ਵੀਰ ਜੀ, ਪਹਿਲਾ ਸੈਮੀਫਾਈਨਲ ਜੈਲੀ ਭਾਈ ਤੁਹਾਡੇ ਲਈ।
ਹਾਂ ਵੀਰੇ, ਹੱਥ ਬੰਨ ਕੇ ਬੇਨਤੀ ਹੈ, ਗਰਾਊਂਡ ਕਲੀਅਰ ਕਰ ਦਿਓ, ਹੱਥ ਬੰਨ ਕੇ ਬੇਨਤੀ ਹੈ।
ਦਿਆਲਪੁਰਾ ਲੇਵਾ ਜਾਂ ਜੋ ਵੀ ਆ। ਹਾਂਜੀ ਹਾਂ, ਦਿਆਲਪੁਰਾ ਤੇ ਲੇਵੇ ਦੇ ਦਰਮਿਆਨ ਪਹਿਲਾ ਸੈਮੀਫਾਈਨਲ ਹੋਵੇਗਾ। ਇਧਰੋਂ ਕਹਿੰਦੇ ਯਾਰੀ ਹੋਣਾ ਦਾ, ਮੈਨੀ ਹੋਣਾ ਦਾ ਵਿਸ਼ੇਸ਼ ਤੌਰ ਤੇ ਕੱਪਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਸ਼ੇਰੂ ਧਨੌਰੀ ਵੱਡੇ ਕੱਪ ਦੇ ਨਾਲ। ਲੈ ਵੀ ਬਾਈ ਰਣਜੀਤ, ਗੱਲ ਪੈਸੇ ਦੀ ਨਹੀਂ, ਗੱਲ ਪਿਆਰ ਦੀ ਹੈ, ਗੱਲ ਯਾਰੀ ਦੀ ਹੈ। ਸਾਰੇ ਯਾਰਾਂ ਮਿੱਤਰਾਂ ਨੇ, ਬਾਬਨ ਚੌਧਰੀ ਹੋਣਾ ਨੇ, ਇਹ ਤਰ੍ਹਾਂ ਗੁਰਸੇਵਕ ਬਾਬੇ ਹੋਣਾ ਨੇ, ਬਾਈ ਜੈਲੀ ਹੋਣਾ ਨੇ ਮਾਣ ਵਧਾਇਆ। ਸਾਰੇ ਵੀਰਾਂ ਨੇ ਵੱਡਾ ਸਹਿਯੋਗ ਦੇ ਕੇ ਵੱਡਾ ਮੇਲਾ ਕਰਵਾਇਆ ਤੇ ਰੌਕਸ ਥਾਰ ਗੱਡੀ ਦੇ ਨਾਲ ਵੱਡੇ ਮਾਨ ਸਨਮਾਨ ਆ, ਜਿੱਥੇ ਸਾਡੇ ਸੋਨੂ ਗੁੱਜਰ, ਮੋਟੂ ਸੋਹੀ, ਗੋਲਡੀ ਚੌਧਰੀ ਸਾਡਾ ਵੀਰ, ਇਹਨਾਂ ਦੇ ਸੱਦੇ ਤੇ ਔਰ ਸਪਾਂਸਰ ਕੀਤੀ ਟੀਮ ਹੈ ਮਹਿਮਦਵਾਲ ਨਗਰ ਦੀ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਜਿਹੜੇ ਵੀਰ ਲਵੇ ਮੂਵ ਸਪਰੇ ਆ, ਉਹ ਦਰੂ ਪੁੱਦੀ ਕਰੇਗਾ।
ਸਾਰੀਆਂ ਟੀਮਾਂ ਚੋਟੀ ਦੀਆਂ ਜਿਹੜੀਆਂ ਅੱਜ ਪੁੱਜੀਆਂ ਹੋਈਆਂ। ਬਬਨ ਚੌਧਰੀ, ਚੌਧਰੀ ਸਟੇਟ ਦਾ ਵੱਡਾ ਨਾਂ ਹੈ ਚੰਡੀਗੜ੍ਹ ਇਲਾਕੇ ਦੇ ਵਿੱਚ ਤੇ ਵੱਡੇ ਯੋਗਦਾਨ ਹੈ ਸਾਡੇ ਵੀਰ ਬਬਨ ਉਹਨਾਂ ਦੇ, ਹਰਜਿੰਦਰ ਬਾਬੇ ਉਹਨਾਂ ਦੇ। ਪਰ ਆਹ ਰਵੀ ਆ ਗਿਆ ਹੈ, ਕੈਲਰਮ ਦੀ ਧਰਤੀ ਦਾ ਰਵੀ ਕਦੇ ਕਬੱਡੀ ਪਾ ਰਿਹਾ ਹੈ। ਸਾਹਮਣੇ ਚਾਰ ਜਾਫੀ ਹੈ, ਹੁਣ ਦੇਖਾਂ ਵੀ ਕੌਣ ਕਰਾਂਦਾ ਬੱਲੇ ਬੱਲੇ। ਉਧਰ ਬਬਨ ਚੌਧਰੀ ਕਹਿੰਦਾ ਹੈ ਵੀ ਜੱਗੂ ਹਾਕਮ ਵਾਲੇ ਦੇ ਤਿੰਨ ਜੱਫੇ ਜੈਂਗੋ।
21,000, 21,000 ਦੀ ਗੱਲ ਕਰ ਦਿੱਤੀ ਹੈ। ਲਓ ਰਵੀ ਨੇ ਕਹਿੰਦੇ ਅੰਕ ਦਾ ਵਾਧਾ ਕਰ ਦਿੱਤਾ ਹੈ। ਆ ਪੈਂਦੇ ਦੇਖ ਪਟਾਕੇ ਕਿੱਦਾਂ ਧੌਣਾ ਕੁੱਟਦੇ ਨੇ। ਆ ਕੁਰਸੀਆਂ ਤੇ ਜਾ ਤੇ ਰਿਕਾਰਡ ਕਾਮਲੀਏ, ਆ ਪੰਜਾਬੀਆਂ ਦੇ ਮੇਲਿਆਂ ਤੇ ਹੀ ਟੁੱਟਦੇ ਨੇ, ਆ ਪੰਜਾਬੀ ਦੇ ਮੇਲਿਆਂ ਤੇ ਹੀ ਟੁੱਟਦੇ ਨੇ। ਰਿਕਾਰਡ ਟੁੱਟਣ ਵਾਲੀ ਗੱਲ ਆ, ਰਿਕਾਰਡ ਬਣਨ ਵਾਲੀ ਗੱਲ ਆ। ਆਓ ਵੱਡੇ ਮੱਲ ਨੇ, ਜਿਹੜਾ ਹੋਲਡ ਪੁਆਇੰਟ ਸੀ ਉਹ ਪੁਆਇੰਟ ਰੇਡਰ ਦੇ ਲਈ ਦਿੱਤਾ ਗਿਆ ਹੈ। ਇਹ ਆ ਦੁਗ ਦੁਗ, ਆ ਪੁੱਠੇ ਗੇਅਰ ਵਾਲਾ, ਆ ਪੁੱਠੇ ਗੇਅਰ ਵਾਲਾ ਦੂ ਭੰਗੜਾ ਆਇਆ ਹੋਇਆ।
ਪੁੱਠੇ ਗੇਰਾਂ ਵਾਲਾ, ਆਹ ਕਪੂਰਥਲੇ ਵਾਲਾ, ਦੁਆਬੇ ਵਾਲਾ ਲੋਟ ਨਹੀਂ ਆਉਂਦਾ। ਅੱਜ ਭਗੜਾਣੇ ਦੇ ਕੱਪ ਦੇ ਉੱਪਰ ਬੁੱਕਦਾ ਫਿਰਦਾ ਹੈ। ਆ ਕਹਿੰਦੇ ਨੌਜਵਾਨ ਗੁਰਪ੍ਰੀਤ ਹੈ, ਲੋਕੀ ਪਿਆਰ ਦੇ ਨਾਲ ਮੋਟਾ ਮੋਟਾ ਕਹਿੰਦੇ ਐ। ਬਰਾ ਸਾਹਿਬ ਦੀ ਧਰਤੀ ਦਾ ਗੁਰਪ੍ਰੀਤ ਇਸ ਸਮੇਂ ਕਦੇ ਕਬੱਡੀ ਪਾ ਰਿਹਾ ਹੈ। ਸਾਹਮਣੇ ਚਾਰ ਹੈ, ਚਾਰੇ ਦੇ ਚਾਰੇ ਤਿਆਰ। ਹੁਣ ਕੌਣ ਕਹਿੰਦੇ ਟੁੱਟ ਕੇ ਪੈਂਦਾ, ਕੌਣ ਦਗਾਲ ਵਾਲੇ ਬਿੱਟੂ ਦੀ ਤਰ੍ਹਾਂ ਲਾਊ ਜੱਫਾ। ਇਹ ਤੇ ਕਹਿੰਦੇ ਗੱਲ ਸਮੇਂ ਦੀ ਹੋਣੀ ਹੈ ਮੇਰੇ ਮਿੱਤਰੋ। ਆਹ ਇਲਾਕੇ ਨੇ ਕਹਿੰਦੇ ਸੁਹਾਣੇ ਦੇ ਪੰਮੇ ਵਰਗੇ ਚੋਟੀ ਦੇ ਮੱਲ ਪੈਦਾ ਕੀਤੇ ਐ। ਪੰਮੇ ਸੁਹਾਣੇ ਨੂੰ ਅੱਜ ਵੀ ਕਿਹੜੇ ਚੇਤੇ ਕਰਦੇ ਆ? ਇੱਕ ਤਾੜੀ ਪੰਮੇ ਸੁਹਾਣੇ ਵਾਲੇ ਦੇ ਨਾਂ ਤੇ ਮਾਰ ਦਿਓ। ਦੁਨੀਆ ਪਿਆਰ ਕਰਦੀ ਐ, ਯਾਦਾਂ ਰਹਿ ਗਈਆਂ ਉਹਨਾਂ ਦੀਆਂ। ਭਾਵੇਂ ਕਕਰਾਲੀ ਦਾ ਦੱਲੀ ਐ, ਭਾਵੇਂ ਕਕਰਾਲੀ ਦਾ ਕੰਤਾ, ਸੁਹਾਣੇ ਦੇ ਪੰਮੇ ਵਰਗੇ ਪੁਆਧ ਇਲਾਕੇ ਦੇ ਕਹਿੰਦੇ ਉਹ ਕਬੱਡੀ ਦੇ ਹੀਰੇ ਇਹਨਾਂ ਗਰਾਊਂਡਾਂ ਦੇ ਚੋਂ ਹਮੇਸ਼ਾ ਲਈ ਚਲੇ ਗਏ, ਪਰ ਯਾਦਾਂ ਰਹਿਣਗੀਆਂ ਉਹਨਾਂ ਕਬੱਡੀ ਦੇ ਹੀਰੇ ਦੀਆਂ। ਅਗਲੀਆਂ ਟੀਮਾਂ ਆਓ ਜੀ।
ਅਲੇਵਾ ਤੇ ਦਿਆਲਪੁਰਾ। ਬਾਬਨ ਚੌਧਰੀ ਕਹਿੰਦਾ ਵੀ ਪਹਿਲਾਂ 21,000 ਸੀ, ਹੁਣ ਜੱਗੂ ਦੇ ਤਿੰਨ ਜੱਫੇ ਤੇ 31,000 ਕਰ ਦਿੱਤਾ ਹੈ। 31,000 ਵੀ 14 ਨੂੰ ਬੁਲਟ ਮੋਟਰਸਾਈਕਲ ਸੁਹਾਣੇ ਦੇ ਵਿੱਚ, 15 ਨੂੰ ਕਹਿੰਦੇ ਬੈਸਟ ਨੂੰ ਸੋਨਾਲੀਕਾ ਟਰੈਕਟਰ ਦਿੱਤੇ ਜਾਣੇ ਆ। ਇਹ ਵੀ ਆਉਣ ਵਾਲੇ ਵੱਡੇ ਮੇਲੇ ਨੇ ਮੇਰੇ ਵੀਰੋ, ਸਾਰੇ ਵੀਰ ਨੋਟ ਕਰਨਗੇ। ਉਧਰੋਂ ਸਾਡਾ ਵੀਰ ਮੰਗਾ ਗੁਰਪ੍ਰੀਤ ਸਰਪੰਚ ਮੌਜਪੁਰ ਤੇ ਸੰਜੂ ਹੋਣਾਂ ਦਾ ਹੈ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸਾਡੇ ਵੱਡੇ ਵੀਰ ਨੇ, ਵੱਡੇ ਮਾਨ ਸਨਮਾਨ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਬਾਈ ਰਣਜੀਤ ਕਹਿੰਦਾ ਸਾਰੇ ਭਰਾਵਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦੇ ਆਂ, ਜਿਨ੍ਹਾਂ ਭਰਾਵਾਂ ਦੇ ਸਾਥ ਦੇ ਨਾਲ ਅੱਜ ਭਗੜਾਣੇ ਨਗਰ ਦੇ ਵਿੱਚ ਐਨ ਮੇਲਾ ਚੋਟੀ ਦਾ ਰੱਖਿਆ ਗਿਆ ਹੈ।
ਉਧਰ 15 ਦਸੰਬਰ ਨੂੰ ਵੀਰ ਕਹਿੰਦੇ ਵੀ ਲਠੇੜੀ ਪਿੰਡ ਹੈ, ਉੱਥੇ ਕਬੱਡੀ ਕੱਪ ਹੋਵੇਗਾ ਜ਼ਿਲ੍ਹੇ ਰੋਪੜ ਦਾ, ਜਿੱਥੇ ਕਬੱਡੀ 32 ਕਿਲੋ, 37, 47 ਤੇ 65 ਕਿਲੋ ਭਾਰ ਦੇ ਮੈਚ ਹੋਣਗੇ।
ਐਨ ਮੇਲਾ ਚੋਟੀ ਦਾ ਰੱਖਿਆ ਗਿਆ।
15 ਦਸੰਬਰ ਪਿੰਡ ਲਠੇੜੀ ਦੇ ਵਿੱਚ, ਉੱਥੇ ਵੀ ਵਜਨੀ ਟੀਮਾਂ ਲਈ ਸੱਦੇ ਹੈ। ਹਾਂ, ਅਗਲਾ ਮੈਚ ਹੈ ਜਿਹੜਾ, ਟੀਮਾਂ ਨੇੜੇ ਲੱਗ ਜਾਣ, ਸਾਡੀ ਬੇਨਤੀ ਹੈ। ਤੇਜੀ ਸਾਡਾ ਵੀਰ ਹੈ ਭਗੜਾਣੇ ਵਾਲਾ, ਬਹੁਤ ਪਿਆਰਾ ਵੀਰ ਹੈ, ਧੰਨਵਾਦ ਵੀਰ ਸਾਡੇ ਦਾ।
ਉਧਰੋਂ ਸਾਡੇ ਵੀਰ ਭਿੰਦਰ ਬਾਬਾ, ਸਮੀਰ ਬਾਬਾ, ਗੁਰਪ੍ਰੀਤ ਬਾਬਾ, ਗੋਲਡੀ ਬਾਬਾ, ਹਰਜਿੰਦਰ ਬਾਬਾ, ਬਾਬਨ ਚੌਧਰੀ ਸਾਡਾ ਵੀਰ 15 ਲੱਖ ਰੁਪਏ ਦੇ ਵੱਡੇ ਸਹਿਯੋਗ ਹੈ।